Jungle. Audio Jungle. Audio Jungle.
Guru Gobind Singh ਦੀ ਸਰਕਾਰ ਹੈ ਖਾਲਸਾ ਪੰਥ। ਅਸੀਂ ਉਹਨਾਂ ਦਾ ਹੁਕਮ ਮੰਨਦੇ ਹਾਂ, ਜੋ ਉਹਨਾਂ ਨੇ ਆਗਿਆ ਦਿੱਤੀ ਉਸ ਤੇ ਫੁੱਲ ਚੜਾਉਂਦੇ ਹਾਂ।
ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਝੰਡੇ ਵੈਰੀਆਂ ਦੀ ਹੇਕੀ ਉੱਤੇ ਕੱਲਾ ਗੱਡੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਬਾਣੀ ਬਾਣੇ ਵਿੱਚ ਸਦਾ ਜਿਹੜਾ ਰਹੇ ਪਰ ਪੱਕ, ਹੱਥ ਜੋੜ ਕੇ ਨਹੀਂ ਮੰਗੇ ਹੱਡ ਤੋੜ ਕੇ ਲੈ ਹੱਕ। ਬਾਜ ਪਾਲ ਨਾਲੇ ਜੋਤ ਵੈਰੀ ਚੱਕ ਦਾਣਾ ਅੱਖ, ਬਾਹਰ ਚੜ ਕੇ ਕੋਈ ਕਰੇ ਲੜੇ ਖਾਲਸੇ ਦੇ ਚੱਕ। ਸਿਰ ਦੇ ਕੇ ਕੌਮ ਦੀ ਜੋ ਸੇਵਾ ਕਰੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ। ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਉਹ ਦੱਸੇ ਇਤਿਹਾਸ ਕਿੰਨੇ ਸੋਧੇ ਗਰਦਾਰ, ਨੀਲੇ ਬਾਣੇ ਵਿੱਚ ਰਹਿੰਦੇ ਸਦਾ ਤਿਆਰ ਬਰ ਤਿਆਰ। ਸ਼ੌਂਕੀ ਦੇਖਦਾ ਸ਼ਕੀਨ ਪੜੇ ਚੰਡੀ ਜੀ ਦੀ ਵਾਰ, ਦੇਗਾ ਸ਼ੱਕ ਲੈਣ ਗੂੜੀਆਂ ਫਿਰ ਘੋੜੇ ਤੇ ਸਵਾਰ। ਸਿੰਘ ਘੋੜੇ ਤੇ ਸਵਾਰ, ਘੋੜਾ ਫੜੇ ਰਫਤਾਰ, ਘੋੜਾ ਫੜੇ ਰਫਤਾਰ, ਵੇਖ ਆਉਂਦਾ ਸਰਦਾਰ। ਜਦੋਂ ਮੱਛਰ ਜੇ ਘੋੜਾ ਫਿਰ ਧਰਤੀ ਵੀ ਹਿੱਲੇ, ਤਿੱਖੇ ਬਰਛੇ ਦੇ ਨਾਲ ਸਿੰਘ ਪੱਟਦੇ ਆ ਕਿੱਲੇ। ਇਹ ਮੌਤ ਦੀਆਂ ਖੇਡਾਂ ਕੋਈ ਖੇਡ ਕੇ ਵਿਖਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ। ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਪੁਰਾਤਨ ਮਰਿਆਦਾ ਸਿੰਘ ਟੋਰ ਨਾ ਨਿਭਾਉਂਦੇ, ਮਹੱਲਿਆਂ ਤੋਂ ਆ ਕੇ ਫਿਰ ਝਟਕੇ ਲਗਾਉਂਦੇ। ਕਰ ਰੀਝ ਨਾਲ ਸੇਵਾ ਸਿੰਘ ਛਕਦੇ ਛਕਾਉਂਦੇ, ਐਨ ਸੁਰਤੀ 'ਚ ਆ ਕੇ ਜੋਦੇ ਵੀਰ ਰਸ ਗਾਉਂਦੇ। ਕਰੇ ਨਿੰਦਿਆ ਵਿਚਾਰ ਉਹਦੀ ਮੱਤ ਹੋਣੀ ਥੋੜੀ, ਪੰਥ ਸ਼ੁਰੂ ਤੋਂ ਹੀ ਚੱਲਿਆ 96 ਕਰੋੜੀ। ਬਾਬਾ ਮੱਘਰ ਸਿੰਘ ਵਾਂਗੂ ਕਿਹੜਾ ਘੋੜੇ ਨੂੰ ਭਜਾਵੇ, ਬਾਬਾ ਸੰਤਾ ਸਿੰਘ ਵਾਂਗੂ ਕਿਹੜਾ ਜੁਰਤ ਦਿਖਾਵੇ। ਮਿਲੇ ਫੌਜ ਨੂੰ ਜੇ ਫੌਜ ਫਤਿਹ ਗੁਰੂ ਦੀ ਬੁਲਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ।